ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਹੈ, ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਪਿਛਲੇ ਕੁਝ ਦਿਨਾਂ ਤੋਂ ਸਾਡੇ ਪਿੰਡ ਵਿੱਚ ਇਹ ਯੋਗਸ਼ਾਲਾ ਜੋ ਚੱਲ ਰਹੀ ਹੈ, ਇਹ ਬਹੁਤ ਵਧੀਆ ਉਪਰਾਲਾ ਹੈ।
Punjab ਸਰਕਾਰ ਦੁਆਰਾ ਚਲਾਈ ਜਾ ਰਹੀ ਸੀਐਮ ਦੀ ਯੋਗਸ਼ਾਲਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ।
ਮੈਨੂੰ ਕਾਫੀ ਦਿਨਾਂ ਤੋਂ ਮਤਲਬ ਕਿ ਬੈਕ ਪੇਨ ਅਤੇ ਸਰਵਾਈਕਲ ਦੀ ਪ੍ਰੋਬਲਮ ਸੀ, ਜੋ ਇੱਥੇ ਯੋਗਸ਼ਾਲਾ ਵਿੱਚ ਆ ਕੇ ਕਾਫੀ ਹੱਦ ਤੱਕ ਪੰਜਾਹ ਪਰਸੈਂਟ ਜੋ ਹੈ ਉਹ ਉਹ ਮੇਰੀ ਠੀਕ ਹੋ ਚੁੱਕੀ ਹੈ। ਪਿਛਲੇ ਦੋ ਮਹੀਨਿਆਂ ਤੋਂ ਇਹ ਯੋਗਸ਼ਾਲਾ ਵਿੱਚ ਆ ਰਹੇ ਹਾਂ ਅਤੇ ਇਹ ਫ੍ਰੀ ਆਫ ਕੋਸਟ ਹੈ। ਭਗਵੰਤ ਮਾਨ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕ ਇਸ ਪ੍ਰੋਗਰਾਮ ਦਾ ਲਾਭ ਲੈ ਚੁੱਕੇ ਹਨ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਕਲਾਸਾਂ ਲੱਗਦੀਆਂ ਨੇ, ਜਿਨ੍ਹਾਂ 'ਚ ਦੋ ਲੱਖ ਪੰਦਰਾਂ ਹਜ਼ਾਰ ਛੇ ਸੌ ਤੋਂ ਵੱਧ ਨਾਗਰਿਕ ਮੁਫਤ ਹਿੱਸਾ ਲੈ ਕੇ ਲਾਭ ਪ੍ਰਾਪਤ ਕਰ ਰਹੇ ਹਨ।
ਅਸੀਂ Punjab ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ, ਜੋ ਕਿ ਅੱਜ ਦੇ ਟਾਈਮ ਵਿੱਚ ਬਹੁਤ ਹੀ ਜ਼ਰੂਰੀ ਹੈ।
Punjab ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਬਠਿੰਡਾ ਪੁਲਿਸ ਵੱਲੋਂ ਨਸ਼ਾ ਸਪਲਾਈ ਕਰਨ ਵਾਲੇ ਚਾਰ ਵਿਅਕਤੀ ਕਾਬੂ ਕੀਤੇ ਗਏ ਹੈ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀਡੀ ਜਸਮੀਤ ਸਿੰਘ ਸਾਹੀਵਾਲ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਚਾਰ ਵਿਅਕਤੀ ਕਾਬੂ ਕੀਤੇ ਗਏ ਹੈ ਜੋ ਨਸ਼ੇ ਦੀ ਸਪਲਾਈ ਕਰ ਰਹੇ ਸੀਗੇ। ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ?
ਇਦਾਂ ਜੀ, ਮੈਂ ਇਹ ਦੱਸਣਾ ਚਾਹਾਂਗਾ ਕਿ ਇੱਕ ਅਹ, ਜਿਹੜੀ ਸਾਡੀ ਸੀ ਏ ਟੂ ਦੀ ਟੀਮ ਹੈਗੀ ਹੈ, ਇਹਨੂੰ ਕੱਲ ਇੱਕ ਬੜੀ ਅੱਛੀ ਸਫਲਤਾ ਪ੍ਰਾਪਤ ਹੋਈ ਹੈਗੀ ਆਪਣੇ ਕੈਂਟ ਦੇ ਏਰੀਏ 'ਚ, ਜਿਹੜਾ ਗੁਰਦੁਆਰਾ ਰੂਮੀ ਉਹਦੇ ਨੇੜੇ ਇਹਨਾਂ ਨੇ ਇੱਕ ਗੱਡੀ, ਕਿਉਂਕਿ ਚੈਕਿੰਗ ਕਰ ਰਹੇ ਸੀ ਪਹਿਲਾਂ ਹੀ ਸ਼ੱਕੀ ਪੁਰਸ਼ਾਂ ਦੀ ਗੱਡੀਆਂ ਦੀ, ਤੋਂ ਇਹਨਾਂ ਨੇ ਦੌਰਾਨੇ ਚੈਕਿੰਗ ਇਹਨਾਂ ਨੂੰ ਇੱਕ ਗੱਡੀ ਜਿਹੜੀ ਲੰਟਾਰਾ ਚਿੱਟੇ ਰੰਗ ਦੀ ਹੈਗੀ, ਉਹਨੂੰ ਕਾਬੂ ਕਰਕੇ ਵਿੱਚ ਚਾਰ ਵਿਅਕਤੀ ਸੀ ਜੋ ਚੈੱਕ ਕੀਤਾ, ਅੱਠ ਗੱਟੇ ਆਪਾਂ ਨੂੰ ਭੁੱਕੀ ਚੂਰਾ ਪੋਸਤ ਕੁੱਲ ਦੋ ਸੌ ਕਿਲੋ ਬਰਾਮਦ ਹੋਈ ਹੈਗੀ ਹੈ। ਤੇ ਅਸੀਂ ਜਿਹੜੇ ਚਾਰ ਵਿਅਕਤੀ ਹੈ ਜਿਹੜੀ ਉਹਨਾਂ ਤੇ ਫਿਰ ਇੱਕ ਪਰਚਾ ਐਨਡੀਪੀਐਸ ਐਕਟ ਪੰਦਰਾਂ ਸੀ ਦੇ ਅੰਦਰ ਕੈਂਟ ਥਾਣੇ ਦਰਜ ਕੀਤਾ ਹੈਗਾ। ਜਿਹੜੇ ਇਹ 'ਚ ਤਿੰਨ ਦੋਸ਼ੀ ਹੈਗੇ ਨੇ, ਸੋਰੀ ਚਾਰ, ਜਿਹੜੀ ਉਹਦੇ 'ਚ ਤਿੰਨ ਤਾਂ ਹੈਗੇ ਹਰਿਆਣੇ ਦੇ, ਇੱਕ ਹੈਗਾ ਜੀ ਹਿਮਾਚਲ ਦੇ। ਤਾਂ ਇਹਨਾਂ ਦੀ ਪਰ- ਅਹ ਜਿੰਨੀ ਹੁਣ ਤੱਕ ਅਸੀਂ ਪਿਛੋਕੜ ਚੈੱਕ ਕੀਤੀ ਅਪਰਾਧਕ, ਉਹਦੇ 'ਚ ਜਿਹੜੇ ਦੋ ਹੈਗੇ ਆ, ਜਤਿੰਦਰ ਤੇ ਕਰਾਂ ਖਾਨ ਹੈਗਾ ਜਿਹੜਾ, ਉਹਦੇ ਤੇ ਐਨਡੀਪੀਐਸ ਦੇ ਮੁਕੱਦਮੇ ਵੀ ਉਹਨਾਂ ਤੇ ਹੈਗੇ ਆ, ਤੇ ਬਾਕੀ ਦੇ ਅਸੀਂ ਚੈੱਕ ਕਰ ਰਹੇ ਆ। ਸੋ ਅੱਗੇ ਹੁਣ ਅਸੀਂ ਇਹਨਾਂ ਦੀ ਤਫਤੀਸ਼ 'ਚ ਪਤਾ ਕਰਾਂਗੇ ਕਿ ਇੱਥੇ ਕਿਹਨੂੰ ਲਿਆ ਕੇ ਵੇਚਦੇ ਸੀ, ਇਹਨਾਂ ਦੇ ਇੱਥੇ ਜਿਹੜੇ ਲੋਕਲ ਸਾਥੀ ਉਹ ਕਿਹੜੇ ਸੀ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਤੋਂ ਇਹ ਪੋਸਤ ਦਾ ਕੰਮ ਕਰ ਰਹੇ ਸੀ?
ਇਹ ਕਾਫੀ ਲੰਬੇ ਸਮੇਂ ਤੋਂ ਜੀ ਇਹ ਕੰਮ 'ਚ ਮੁਲੱਵਸ ਹੈਗੇ ਸੀ ਤੇ ਜਿਹੜੇ ਇਹ ਥੋੜੇ ਸਮਾਂ ਪਹਿਲਾਂ ਹੀ, ਦੋ ਕੁ ਢਾਈ ਮਹੀਨੇ ਪਹਿਲਾਂ ਹੀ ਇਹ ਬੇਲ ਤੇ ਵੀ ਆ ਕੇ ਫਿਰ ਇਸੇ ਕੰਮ 'ਚ ਲੱਗ ਗਿਆ। ਇਹ ਬੜੀ ਇੱਕ ਇੰਟਰਸਟਿੰਗ ਗੱਲ ਹੈਗੀ ਹੈ ਕਿ ਪੜ੍ਹੇ ਲਿਖੇ ਹੋਏ ਵੀ ਇਹਦੇ 'ਚ ਦੋ ਬੰਦੇ ਜਿਹੜੇ ਹੈਗੇ ਆ, ਬੜੇ ਉਹ ਕਲੇਮ ਕਰਦੇ ਕਿ ਬਹੁਤ ਅੱਛੀ ਜਾਣੀ ਕਿ ਐਜੂਕੇਸ਼ਨ ਦੀ ਕੁਆਲੀਫਾਈਡ ਹੈਗੇ ਆ। ਜਿੱਦਾਂ ਜਤਿੰਦਰ ਹੈ, ਆਪਣੇ ਆਪ ਨੂੰ ਐਮਐਸਸੀ ਕੁਆਲੀਫਾਈਡ ਦੱਸਦਾ ਤੇ ਕਹਿੰਦਾ ਕਿ ਮੈਂ ਹੁਣ ਜਿੱਦਾਂ ਪੀਐਚਡੀ 'ਚ ਦਾਖਲਾ ਲੈਣਾ ਸੀ। ਜਿਹੜਾ ਦੂਸਰਾ ਵਿਨੋਦ ਹੈਗਾ, ਉਹ ਆਪਣੇ ਆਪ ਨੂੰ ਬੀਏ ਪਾਸ ਦੱਸਦਾ ਹੈਗਾ। ਬਾਕੀ ਚੈੱਕ ਕਰ ਰਹੇ ਹਾਂ ਸਾਰਾ ਕੁਝ।
ਸਰ, ਜੇ ਗੱਲ ਕਰੀਏ ਇਸ ਤਰ੍ਹਾਂ ਦੇ ਧੰਦੇ 'ਚ ਕਿਸ ਤਰ੍ਹਾਂ ਇਹ ਇਨਵੋਲਵਮੈਂਟ ਹੋਏ?
ਹੁਣ ਪਤਾ ਕਰਾਂਗੇ ਜੀ ਕਿ ਕੀ ਕਾਰਨ ਬਣੇ। ਹੁਣ ਇਹ ਅੱਜ ਇਹੀ ਰਿਮਾਂਡ ਲੈ ਕੇ ਸਾਰਾ ਕੁਝ ਹੁਣ ਪਤਾ ਕਰਾਂਗੇ ਕੀ ਕਾਰਨ ਬਣੇ ਆ ਜੀ।
ਸਰ, ਜੇ ਗੱਲ ਕਰੀਏ ਜਿਵੇਂ ਤਿੰਨ ਹਰਿਆਣਾ ਦੇ ਰਹਿਣ ਵਾਲੇ ਹੈ ਤੇ ਇੱਕ ਹਿਮਾਚਲ ਦਾ ਰਹਿਣ ਵਾਲਾ ਹੈ, ਇਹ ਸੰਪਰਕ 'ਚ ਕਿਵੇਂ ਆਏ?
ਇਹ ਜੀ ਧੰਦੇ ਦੇ ਜਿਵੇਂ ਵੀ ਕਹਿੰਦੇ ਆ, ਕਿਉਂਕਿ ਇਹ 'ਚ ਪੁਰਾਣੇ ਲੱਗੇ ਹੋਏ ਨੇ, ਫਿਰ ਇਹ ਇੱਕ ਦੂਜੇ ਨੂੰ ਉਂਗਲੀ ਸੰਗਲੀ ਇਹ ਜਾਣਦੇ ਹੈਗੇ। ਐਗਜ਼ੈਕਟ ਕੀ ਇਹਨਾਂ ਦੇ ਕਦੋਂ ਦੇ ਰਿਲੇਸ਼ਨਸ ਨੇ, ਕਿਸ ਤਰ੍ਹਾਂ ਐਸਟੈਬਲਿਸ਼ ਹੋਏ ਆ, ਉਹ ਹੁਣ ਤਫਤੀਸ਼ ਆਪਾਂ ਕਰਾਂਗੇ।
ਸਰ, ਇਸ ਟਾਈਮ ਇਹ ਸਟੂਡੈਂਟ ਹੈ ਕਿ ਕੋਈ ਕੰਮ ਵੀ ਕਰਦੇ ਆ ਹੋਰ?
ਕਲੇਮ ਇਹ ਕਰਦਾ ਜੀ ਕਿ ਮੈਂ ਪੀਐਚਡੀ ਦੇ ਹੁਣ ਦਾਖਲਾ ਲੈਣਾ ਸੀ, ਹਨਾ, ਕਲੇਮ ਕਰਦਾ ਕਿਉਂਕਿ ਐਮਐਸਸੀ ਕਹਿੰਦਾ ਮੈਂ ਕੀਤੀ ਸੀ ਤੇ ਮੈਂ ਪੀਐਚਡੀ ਚ ਦਾਖਲਾ ਲੈਣਾ ਸੀ। ਉਹ ਕਿੰਨਾ ਕੁ ਉਹਦੇ ਚ ਟਰੁੱਥ ਹੈ, ਉਹ ਹੁਣ ਫਾਈਂਡ ਕਰਾਂਗੇ ਆਪਾਂ।
ਸਰ, ਇਹ ਆਪ ਵੀ ਕੋਈ ਨਸ਼ੇ ਪੱਤੇ ਦੇ ਆਦੀ ਹੈ?
ਹਜੇ ਤੱਕ ਤਾਂ ਨਹੀਂ ਇਦਾਂ ਦੀ ਕੋਈ ਗੱਲ ਕਰਦੇ ਜੀ। ਹਜੇ ਤੱਕ ਇਹਨਾਂ ਨੇ ਇਹ ਪੁੱਛਿਆ ਸੀ ਜਿੰਨਾ ਕੁ ਮੁੱਢਲਾ, ਕਹਿੰਦੇ ਜੀ ਉਹ ਨਹੀਂ ਕਰਦੇ।
ਇਹ ਚੰਗੇ ਘਰਾਂ ਦੇ ਮਤਲਬ ਕਿ ਬੱਚੇ ਦੱਸੇ ਜਾ ਰਹੇ ਆ?
ਦੇਖੋ ਜੀ, ਜੇ ਪੜ੍ਹਿਆ ਲਿਖਿਆ ਹੈ ਤੇ ਬਿਲਕੁਲ ਆਪਾਂ ਨੂੰ ਵੈਲ ਕੁਆਲੀਫਾਈਡ, ਇੰਨਾ ਪੜ੍ਹ ਲਿਖ ਗਿਆ ਤੇ ਉਹਨੂੰ ਚੰਗਾ ਹੀ ਕਹਾਂਗੇ ਜੀ। ਫੈਮਿਲੀ ਬੈਕਗ੍ਰਾਉਂਡ ਘਰ ਦੇ ਕਿਹੜਾ ਕਹਿੰਦੇ ਆ ਕਿ ਮਾੜੇ ਕੰਮਾਂ 'ਚ ਪਾਓ।
ਸਰ, ਜੇ ਗੱਲ ਕਰੀਏ ਇਸ ਤਰ੍ਹਾਂ ਦੇ ਜੋ ਨਸ਼ਾ ਵੇਚਣ ਦਾ ਕੰਮ ਕਰ ਰਹੇ ਆ, ਖਾਸ ਕਰਕੇ ਯੰਗ ਮੁੰਡੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਮੇਰਾ ਚਰਖੀਵਾਲ ਜੀ ਤੁਹਾਡੇ ਰਾਹੀਂ ਇਹੀ, ਇਹਨਾਂ ਨੂੰ ਮੈਂ ਸਾਰਿਆਂ ਨੂੰ ਜਿਹੜੀ ਇੱਥੇ ਐਡਿਕਟ ਹੈਗੇ ਉਹਨਾਂ ਨੂੰ ਬੇਨਤੀ ਹੈ ਕਿ ਛੱਡਣ। ਸਰਕਾਰ ਨੇ ਅਲੱਗ-ਅਲੱਗ ਸਕੀਮਾਂ ਚਲਾਈਆਂ ਹੋਈਆਂ, ਓਟ ਸੈਂਟਰ ਚਲਾਏ ਹੋਏ ਆ, ਆਪਾਂ ਡਰੱਗ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਸੈਂਟਰ ਚਲਾਏ ਹੋਏ ਹਨ, ਉਹਨਾਂ ਦਾ ਪੁਰਜੋਰ ਫਾਇਦਾ ਲੈਣ ਤੇ ਜਿਹੜੀ ਮ- ਆਪਣੀ ਮੇਨ ਧਾਰਾ 'ਚ ਸ਼ਾਮਲ ਹੋਣ। ਤੇ ਜਿਹੜੇ ਦੂਸਰੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਤੇ ਇੱਕ ਵਾਰਨਿੰਗ ਹੈ ਕਿ ਜ਼ਿਆਦਾ ਛੱਡ ਦੋ, ਨਹੀਂ ਤੇ ਫਿਰ ਜਿੱਦਾਂ ਅਸੀਂ ਤੁਸੀਂ ਦੇਖਦੇ ਰੈਗੂਲਰ ਇਹਨਾਂ ਨੂੰ ਫੜਦੇ ਰਹਿੰਦੇ ਹਾਂ, ਫੜਾਂਗੇ, ਸਲਾਖਾਂ ਦੇ ਪਿੱਛੇ ਵੀ ਜਾਣਗੇ, ਸਖਤ ਕਾਰਵਾਈ ਵੀ ਹੋਏਗੀ, ਪਨਿਸ਼ਮੈਂਟ ਵੀ ਹੋਏਗੀ ਤੇ ਨਾਲੋਂ ਨਾਲ ਜਿਹੜੀ ਇਹਨਾਂ ਨੇ ਧੰਦੇ 'ਚ ਐਨਡੀਪੀਐਸ ਦੇ ਧੰਦੇ ਰਾਹੀਂ ਪ੍ਰਾਪਰਟੀ ਬਣਾਈ ਹੈ, ਉਹ ਵੀ ਜ਼ਬਤ ਹੋਏਗੀ।
ਸਰ, ਜੇ ਗੱਲ ਕਰੀਏ ਇਹਨਾਂ ਨੂੰ ਮਾਨਯੋਗ ਕੋਰਟ 'ਚ ਬਠਿੰਡਾ ਪੁਲਿਸ ਵੱਲੋਂ ਪੇਸ਼ ਕਰ ਦਿੱਤਾ ਗਿਆ?
ਅੱਜ ਕਰਾਂਗੇ ਜੀ, ਰਿਮਾਂਡ ਵੀ ਲਾਂਗੇ ਤੇ ਫਿਰ ਜਿਹੜੀ ਬਾਕੀ ਜਿੱਦਾਂ ਤੁਹਾਨੂੰ ਦੱਸੀਆਂ ਇੱਥੇ ਦੇ ਕਿਹੜੇ ਹੈਗੇ ਆ ਹੋਰ ਇਨਵੋਲਵਡ ਹੈਗੇ, ਸਾਰਾ ਕੁਝ ਹੁਣ ਪਤਾ ਕਰਾਂਗੇ।
ਬਿਲਕੁਲ ਜੀ ਬਿਲਕੁਲ, ਏਸੀ ਐਸਪੀਡੀ ਜਸਮੀਤ ਸਿੰਘ ਸਾਹੀਵਾਲ ਜਿਨ੍ਹਾਂ ਨੇ ਕਿਹਾ ਕਿ ਜੋ ਚਾਰ ਵਿਅਕਤੀ ਬਠਿੰਡਾ ਪੁਲਿਸ ਵੱਲੋਂ ਕਾਬੂ ਕੀਤੇ ਗਏ ਆ, ਉਹਨਾਂ ਦੇ ਕਬਜ਼ੇ ਵਿੱਚੋਂ ਦੋ ਸੌ ਕਿਲੋ ਜਿਹੜੀ ਪੋਸਤ ਬਰਾਮਦ ਕੀਤੀ ਗਈ ਆ ਤੇ ਬਠਿੰਡਾ ਪੁਲਿਸ ਵੱਲੋਂ ਇਹਨਾਂ ਦੇ ਜਿਹੜੀ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਠਿੰਡਾ ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਏਗਾ ਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera ਟੀਵੀ, ਬਠਿੰਡਾ।
Punjab ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਬਠਿੰਡਾ ਪੁਲਿਸ ਵੱਲੋਂ ਨਸ਼ਾ ਸਪਲਾਈ ਕਰਨ ਵਾਲੇ ਚਾਰ ਵਿਅਕਤੀ ਕਾਬੂ ਕੀਤੇ ਗਏ ਹੈ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀਡੀ ਜਸਮੀਤ ਸਿੰਘ ਸਾਹੀਵਾਲ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਚਾਰ ਵਿਅਕਤੀ ਕਾਬੂ ਕੀਤੇ ਗਏ ਹੈ ਜੋ ਨਸ਼ੇ ਦੀ ਸਪਲਾਈ ਕਰ ਰਹੇ ਸੀਗੇ। ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ?
ਇਦਾਂ ਜੀ, ਮੈਂ ਇਹ ਦੱਸਣਾ ਚਾਹਾਂਗਾ ਕਿ ਇੱਕ, ਅਹ, ਜਿਹੜੀ ਸਾਡੀ ਸੀ ਏ ਟੂ ਦੀ ਟੀਮ ਹੈਗੀ ਹੈ, ਇਹਨੂੰ ਕੱਲ ਇੱਕ ਬੜੀ ਅੱਛੀ ਸਫਲਤਾ ਪ੍ਰਾਪਤ ਹੋਈ ਹੈਗੀ ਆਪਣੇ ਕੈਂਟ ਦੇ ਏਰੀਏ 'ਚ, ਜਿਹੜਾ ਗੁਰਦੁਆਰਾ ਰੂਮੀ, ਉਹਦੇ ਨੇੜੇ ਇਹਨਾਂ ਨੇ ਇੱਕ ਗੱਡੀ, ਇਹ ਕਿਉਂਕਿ ਚੈਕਿੰਗ ਕਰ ਰਹੇ ਸੀ ਪਹਿਲਾਂ ਹੀ ਸ਼ੱਕੀ ਪੁਰਸ਼ਾਂ ਦੀ ਗੱਡੀਆਂ ਦੀ, ਤੋਂ ਇਹਨਾਂ ਨੇ ਦੌਰਾਨੇ ਚੈਕਿੰਗ ਇਹਨਾਂ ਨੂੰ ਇੱਕ ਗੱਡੀ ਜਿਹੜੀ ਲੰਟਾਰਾ ਚਿੱਟੇ ਰੰਗ ਦੀ ਹੈਗੀ ਹੈ, ਉਹਨੂੰ ਕਾਬੂ ਕਰਕੇ ਵਿੱਚ ਚਾਰ ਵਿਅਕਤੀ ਸੀ ਜੋ ਚੈੱਕ ਕੀਤਾ, ਅੱਠ ਗੱਟੇ ਆਪਾਂ ਨੂੰ ਭੁੱਕੀ ਚੂਰਾ ਪੋਸਤ ਕੁੱਲ ਦੋ ਸੌ ਕਿਲੋ ਬਰਾਮਦ ਹੋਈ ਹੈਗੀ ਹੈ। ਤੇ ਅਸੀਂ ਜਿਹੜੇ ਚਾਰ ਵਿਅਕਤੀ ਹੈ ਜਿਹੜੀ ਉਹਨਾਂ ਤੇ ਫਿਰ ਇੱਕ ਪਰਚਾ ਐਨਡੀਪੀਐਸ ਐਕਟ ਪੰਦਰਾਂ ਸੀ ਦੇ ਅੰਦਰ ਕੈਂਟ ਥਾਣੇ ਦਰਜ ਕੀਤਾ ਹੈਗਾ। ਜਿਹੜੇ ਇਹ 'ਚ ਤਿੰਨ ਦੋਸ਼ੀ ਹੈਗੇ ਨੇ, ਸੋਰੀ ਚਾਰ, ਜਿਹੜੀ ਉਹਦੇ 'ਚ ਤਿੰਨ ਤਾਂ ਹੈਗੇ ਹਰਿਆਣੇ ਦੇ, ਇੱਕ ਹੈਗਾ ਜੀ ਹਿਮਾਚਲ ਦੇ। ਤਾਂ ਇਹਨਾਂ ਦੀ ਪਰ- ਅਹ ਜਿੰਨੀ ਹੁਣ ਤੱਕ ਅਸੀਂ ਪਿਛੋਕੜ ਚੈੱਕ ਕੀਤੀ ਅਪਰਾਧਕ, ਉਹਦੇ 'ਚ ਜਿਹੜੇ ਦੋ ਹੈਗੇ ਆ, ਜਤਿੰਦਰ ਦੇ ਘਰਾਂ ਖਾਨ ਹੈਗਾ ਜਿਹੜਾ, ਉਹਦੇ ਤੇ ਐਨਡੀਪੀਐਸ ਦੇ ਮੁਕੱਦਮੇ ਵੀ ਉਹਨਾਂ ਤੇ ਹੈਗੇ ਆ, ਤੇ ਬਾਕੀ ਦੇ ਜੀ ਚੈੱਕ ਕਰ ਰਹੇ ਆ। ਸੋ ਅੱਗੇ ਹੁਣ ਅਸੀਂ ਇਹਨਾਂ ਦੀ ਤਫਤੀਸ਼ 'ਚ ਪਤਾ ਕਰਾਂਗੇ ਕਿ ਇੱਥੇ ਕਿਹਨੂੰ ਲਿਆ ਕੇ ਵੇਚਦੇ ਸੀ, ਇਹਨਾਂ ਦੇ ਇੱਥੇ ਜਿਹੜੇ ਲੋਕਲ ਸਾਥੀ ਉਹ ਕਿਹੜੇ ਸੀ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਤੋਂ ਇਹ ਪੋਸਤ ਦਾ ਕੰਮ ਕਰ ਰਹੇ ਸੀ?
ਇਹ ਕਾਫੀ ਲੰਬੇ ਸਮੇਂ ਤੋਂ ਜੀ ਇਹ ਕੰਮ 'ਚ ਮੁਲੱਵਸ ਹੈਗੇ ਸੀ ਤੇ ਜਿਹੜੇ ਇਹ ਥੋੜੇ ਸਮਾਂ ਪਹਿਲਾਂ ਹੀ, ਦੋ ਕੁ ਢਾਈ ਮਹੀਨੇ ਪਹਿਲਾਂ ਹੀ ਇਹ ਬੇਲ ਤੇ ਵੀ ਆ ਕੇ ਫਿਰ ਇਸੇ ਕੰਮ 'ਚ ਲੱਗ ਗਿਆ। ਇਹ ਬੜੀ ਇੱਕ ਇੰਟਰਸਟਿੰਗ ਗੱਲ ਹੈਗੀ ਹੈ ਕਿ ਪੜ੍ਹੇ ਲਿਖੇ ਹੋਏ ਵੀ ਇਹਦੇ 'ਚ ਵੀ ਦੋ ਬੰਦੇ ਜਿਹੜੇ ਹੈਗੇ ਆ, ਬੜੇ ਉਹ ਕਲੇਮ ਕਰਦੇ ਕਿ ਬਹੁਤ ਅੱਛੀ ਜਾਣੀ ਕਿ ਐਜੂਕੇਸ਼ਨ ਦੀ ਕੁਆਲੀਫਾਈਡ ਹੈਗੇ ਆ। ਜਿੱਦਾਂ ਜਤਿੰਦਰ ਹੈ, ਆਪਣੇ ਆਪ ਨੂੰ ਐਮਐਸਸੀ ਕੁਆਲੀਫਾਈਡ ਦੱਸਦਾ ਤੇ ਕਹਿੰਦਾ ਕਿ ਮੈਂ ਹੁਣ ਜਿੱਦਾਂ ਪੀਐਚਡੀ 'ਚ ਦਾਖਲਾ ਲੈਣਾ ਸੀ। ਜਿਹੜਾ ਦੂਸਰਾ ਵਿਨੋਦ ਹੈਗਾ, ਉਹ ਆਪਣੇ ਆਪ ਨੂੰ ਬੀਏ ਪਾਸ ਦੱਸਦਾ ਹੈਗਾ। ਬਾਕੀ ਚੈੱਕ ਕਰ ਰਹੇ ਹਾਂ ਸਾਰਾ ਕੁਝ।
ਸਰ, ਜੇ ਗੱਲ ਕਰੀਏ ਇਸ ਤਰ੍ਹਾਂ ਦੇ ਧੰਦੇ 'ਚ ਕਿਸ ਤਰ੍ਹਾਂ ਇਹ ਇਨਵੋਲਵਮੈਂਟ ਹੋਏ?
ਹੁਣ ਪਤਾ ਕਰਾਂਗੇ ਜੀ ਕਿ ਕੀ ਕਾਰਨ ਬਣੇ। ਹੁਣ ਇਹ ਅੱਜ ਇਹੀ ਰਿਮਾਂਡ ਲੈ ਕੇ ਸਾਰਾ ਕੁਝ ਹੁਣ ਪਤਾ ਕਰਾਂਗੇ ਕੀ ਕਾਰਨ ਬਣੇ ਆ ਜੀ।
ਸਰ, ਜੇ ਗੱਲ ਕਰੀਏ ਜਿਵੇਂ ਤਿੰਨ ਹਰਿਆਣਾ ਦੇ ਰਹਿਣ ਵਾਲੇ ਹੈ ਤੇ ਇੱਕ ਹਿਮਾਚਲ ਦਾ ਰਹਿਣ ਵਾਲਾ ਹੈ, ਇਹ ਸੰਪਰਕ 'ਚ ਕਿਵੇਂ ਆਏ?
ਇਹ ਜੀ ਧੰਦੇ ਦੇ ਜਿਹਨੂੰ ਵੀ ਕਹਿੰਦੇ ਆ, ਕਿਉਂਕਿ ਇਹ 'ਚ ਪੁਰਾਣੇ ਲੱਗੇ ਹੋਏ ਨੇ, ਫਿਰ ਇਹ ਇੱਕ ਦੂਜੇ ਨੂੰ ਉਂਗਲੀ ਸੰਗਲੀ ਇਹ ਜਾਣਦੇ ਹੈਗੇ। ਐਗਜ਼ੈਕਟ ਕੀ ਇਹਨਾਂ ਦੇ ਕਦੋਂ ਦੇ ਰਿਲੇਸ਼ਨਸ ਨੇ, ਕਿਸ ਤਰ੍ਹਾਂ ਐਸਟੈਬਲਿਸ਼ ਹੋਏ ਆ, ਉਹ ਹੁਣ ਤਫਤੀਸ਼ ਆਪਾਂ ਕਰਾਂਗੇ।
ਸਰ, ਇਸ ਟਾਈਮ ਇਹ ਸਟੂਡੈਂਟ ਹੈ ਕਿ ਕੋਈ ਕੰਮ ਵੀ ਕਰਦੇ ਆ ਹੋਰ?
ਕਲੇਮ ਇਹ ਕਰਦਾ ਜੀ ਕਿ ਮੈਂ ਪੀਐਚਡੀ ਦੇ ਹੁਣ ਦਾਖਲਾ ਲੈਣਾ ਸੀ, ਹਨਾ, ਕਲੇਮ ਕਰਦਾ ਕਿਉਂਕਿ ਐਮਐਸਸੀ ਕਹਿੰਦਾ ਮੈਂ ਕੀਤੀ ਸੀ ਤੇ ਮੈਂ ਪੀਐਚਡੀ ਚ ਦਾਖਲਾ ਲੈਣਾ ਸੀ। ਹੁਣ ਕਿੰਨਾ ਕੁ ਉਹਦੇ ਚ ਟਰੁੱਥ ਹੈ, ਉਹ ਹੁਣ ਫਾਈਂਡ ਕਰਾਂਗੇ ਆਪਾਂ।
ਸਰ, ਇਹ ਆਪ ਵੀ ਕੋਈ ਨਸ਼ੇ ਪੱਤੇ ਦੇ ਆਦੀ ਹੈ?
ਹਜੇ ਤੱਕ ਤਾਂ ਨਹੀਂ ਇਦਾਂ ਦੀ ਕੋਈ ਗੱਲ ਕਰਦੇ ਜੀ। ਹਜੇ ਤੱਕ ਇਹਨਾਂ ਨੇ ਇਹ ਪੁੱਛਿਆ ਸੀ ਜਿੰਨਾ ਕੁ ਮੁੱਢਲਾ, ਕਹਿੰਦੇ ਜੀ ਉਹ ਨਹੀਂ ਕਰਦੇ।
ਇਹ ਚੰਗੇ ਘਰਾਂ ਦੇ ਮਤਲਬ ਕਿ ਬੱਚੇ ਦੱਸੇ ਜਾ ਰਹੇ ਆ?
ਦੇਖੋ ਜੀ, ਜੇ ਪੜ੍ਹਿਆ ਲਿਖਿਆ ਹੈ ਤੇ ਬਿਲਕੁਲ ਆਪਾਂ ਨੂੰ ਵੈਲ ਕੁਆਲੀਫਾਈਡ, ਇੰਨਾ ਪੜ੍ਹ ਲਿਖ ਗਿਆ ਤੇ ਉਹਨੂੰ ਚੰਗਾ ਹੀ ਕਹਾਂਗੇ ਜੀ। ਫੈਮਿਲੀ ਬੈਕਗ੍ਰਾਉਂਡ, ਘਰ ਦੇ ਕਿਹੜਾ ਕਹਿੰਦੇ ਆ ਕਿ ਮਾੜੇ ਕੰਮਾਂ 'ਚ ਪਾਓ।
ਸਰ, ਜੇ ਗੱਲ ਕਰੀਏ ਇਸ ਤਰ੍ਹਾਂ ਦੇ ਜੋ ਨਸ਼ਾ ਵੇਚਣ ਦਾ ਕੰਮ ਕਰ ਰਹੇ ਆ, ਖਾਸ ਕਰਕੇ ਯੰਗ ਮੁੰਡੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਮੇਰਾ ਚਰਖੀਵਾਲ ਜੀ ਤੁਹਾਡੇ ਰਾਹੀਂ ਇਹੀ, ਇਹਨਾਂ ਨੂੰ ਮੈਂ ਸਾਰਿਆਂ ਨੂੰ ਜਿਹੜੇ ਇੱਥੇ ਐਡਿਕਟ ਹੈਗੇ ਉਹਨਾਂ ਨੂੰ ਬੇਨਤੀ ਹੈ ਕਿ ਛੱਡਣ। ਸਰਕਾਰ ਨੇ ਅਲੱਗ-ਅਲੱਗ ਸਕੀਮਾਂ ਚਲਾਈਆਂ ਹੋਈਆਂ, ਓਟ ਸੈਂਟਰ ਚਲਾਏ ਹੋਏ ਹੈ, ਆਪਾਂ ਡਰੱਗ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਸੈਂਟਰ ਚਲਾਏ ਹੋਏ ਹਨ, ਉਹਨਾਂ ਦਾ ਪੁਰਜੋਰ ਫਾਇਦਾ ਲੈਣ ਤੇ ਜਿਹੜੀ ਮ- ਆਪਣੀ ਮੇਨ ਧਾਰਾ 'ਚ ਸ਼ਾਮਲ ਹੋਣ। ਤੇ ਜਿਹੜੇ ਦੂਸਰੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਤੇ ਇੱਕ ਵਾਰਨਿੰਗ ਹੈ ਕਿ ਜਾਂ ਤਾਂ ਛੱਡ ਦੋ, ਨਹੀਂ ਤੇ ਫਿਰ ਜਿੱਦਾਂ ਅਸੀਂ ਤੁਸੀਂ ਦੇਖਦੇ ਰੈਗੂਲਰ ਇਹਨਾਂ ਨੂੰ ਫੜਦੇ ਰਹਿੰਦੇ ਹਾਂ, ਫੜਾਂਗੇ, ਸਲਾਖਾਂ ਦੇ ਪਿੱਛੇ ਵੀ ਜਾਣਗੇ, ਸਖਤ ਕਾਰਵਾਈ ਵੀ ਹੋਏਗੀ, ਪਨਿਸ਼ਮੈਂਟ ਵੀ ਹੋਏਗੀ ਤੇ ਨਾਲੋਂ ਨਾਲ ਜਿਹੜੀ ਇਹਨਾਂ ਨੇ ਧੰਦੇ 'ਚ ਐਨਡੀਪੀਐਸ ਦੇ ਧੰਦੇ ਰਾਹੀਂ ਪ੍ਰਾਪਰਟੀ ਬਣਾਈ ਹੈ ਉਹ ਵੀ ਜ਼ਬਤ ਹੋਏਗੀ।
ਸਰ, ਜੇ ਗੱਲ ਕਰੀਏ, ਇਹਨਾਂ ਨੂੰ ਮਾਨਯੋਗ ਕੋਰਟ 'ਚ ਬਠਿੰਡਾ ਪੁਲਿਸ ਵੱਲੋਂ ਪੇਸ਼ ਕਰ ਦਿੱਤਾ ਗਿਆ?
ਅੱਜ ਕਰਾਂਗੇ ਜੀ, ਰਿਮਾਂਡ ਵੀ ਲਾਂਗੇ ਤੇ ਫਿਰ ਜਿਹੜੀ ਬਾਕੀ ਜਿੱਦਾਂ ਤੁਹਾਨੂੰ ਦੱਸੀਆਂ ਇੱਥੇ ਦੇ ਕਿਹੜੇ ਹੈਗੇ ਆ ਹੋਰ ਇਨਵੋਲਵਡ ਹੈਗੇ, ਸਾਰਾ ਕੁਝ ਹੁਣ ਪਤਾ ਕਰਾਂਗੇ।
ਬਿਲਕੁਲ ਜੀ ਬਿਲਕੁਲ, ਏਸੀ ਐਸਪੀਡੀ ਜਸਮੀਤ ਸਿੰਘ ਸਾਹੀਵਾਲ ਜਿਨ੍ਹਾਂ ਨੇ ਕਿਹਾ ਕਿ ਜੋ ਚਾਰ ਵਿਅਕਤੀ ਬਠਿੰਡਾ ਪੁਲਿਸ ਵੱਲੋਂ ਕਾਬੂ ਕੀਤੇ ਗਏ ਹੈ, ਉਹਨਾਂ ਦੇ ਕਬਜ਼ੇ ਵਿੱਚੋਂ ਦੋ ਸੌ ਕਿਲੋ ਜਿਹੜੀ ਪੋਸਤ ਬਰਾਮਦ ਕੀਤੀ ਗਈ ਹੈ ਤੇ ਬਠਿੰਡਾ ਪੁਲਿਸ ਵੱਲੋਂ ਇਹਨਾਂ ਦੇ ਜਿਹੜੀ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਠਿੰਡਾ ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਏਗਾ ਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera ਟੀਵੀ, ਬਠਿੰਡਾ।